ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ ਦੋ ਫਰਵਰੀ। ਮੇਰੀ ਸਾਰੀ YouTube family ਨੂੰ ਹੈਪੀ ਬਸੰਤ ਪੰਚਮੀ। ਤੇ ਅੱਜ ਮੇਰੇ ਆਏ ਨੇ ਗਿਫਟ, ਮੇਰੇ ਕਿਸੇ ਫਰੈਂਡ ਨੇ ਬਾਹਰੋਂ ਭੇਜਿਆ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਵੀਡੀਓ ਪੂਰੀ ਐਂਡ ਤੱਕ ਦੇਖਿਓ, ਵੀਡੀਓ ਤੇ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰੋ। ਤੇ ਆਜੋ ਤੁਹਾਨੂੰ ਦਿਖਾਉਣੀ ਆ ਵੀ ਮੇਰੇ ਗਿਫਟ, ਤਿੰਨ ਗਿਫਟ ਆਏ ਨੇ, ਤਿੰਨ ਚਾਰ, ਤੁਹਾਨੂੰ ਮੈਂ ਸਾਰੇ ਦਿਖਾਉਣੀ ਆ ਵੀ ਕੀ ਕੀ ਆਇਆਗਾ, ਠੀਕ ਆ। ਧੁੱਪੇ ਤੇ ਆ ਮੈਂ ਤੁਹਾਨੂੰ ਆਪਦੇ ਗਿਫਟ ਦਿਖਾਉਣੀ ਆ। ਮੈਨੂੰ ਬਾਹਰੋਂ ਆਏ ਨੇ ਗਿਫਟ, ਹਨਾ, ਮੇਰੇ ਫਰੈਂਡ ਨੇ ਭੇਜੇ ਕਿਸੇ ਨੇ। ਆਹ ਮੈਂ ਇੱਕ ਤਾਂ ਮੈਨੂੰ ਫੋਨ ਭੇਜਿਆ ਉਹਨੇ। ਇੱਕ ਵੱਜ ਕੇ ਤੇਈ ਮਿੰਟ ਹੋਏ ਨੇ, ਅੱਜ ਤਰੀਕ ਹੈਗੀ ਆ ਦੋ ਫਰਵਰੀ। ਇਹ ਕੱਲ੍ਹ ਆਏ ਨੇ ਗਿਫਟ, ਆ ਦੇਖੋ। ਤੇ ਇਹ ਨਾ ਪੈਕਿੰਗ ਮੈਂ ਕੱਲ੍ਹ ਖੋਲਤੀ ਹਨਾ, ਮਗਰੋਂ ਮੇਰੇ ਦਿਮਾਗ 'ਚ ਆਇਆ ਵੀਡੀਓ ਬਣਾਉਣੀ ਸੀ ਹਨਾ। ਇੱਕ ਤਾਂ ਫੋਨ ਆਇਆਗਾ, ਇਹਦੇ ਵਿੱਚ ਸਿਮ ਤਾਂ ਹਜੇ ਮੈਂ ਪਾਇਆ ਨਹੀਂ ਹੈਗਾ, ਮੈਂ ਤੁਹਾਨੂੰ ਦਿਖਾਉਣੀ ਆ ਚਲਾ ਕੇ ਹਨਾ। ਸਿਮ ਤਾਂ ਨਹੀਂ ਹਜੇ ਮੈਂ ਪਾਇਆ ਇਹਦੇ 'ਚ, ਆਹ ਦੇਖੋ, ਹੂੰ ਸਿਮ ਨਹੀਂ ਹਜੇ ਮੈਂ ਪਾਇਆ ਇਹਦੇ 'ਚ, ਠੀਕ ਆ। ਤੇ ਨਾਲ ਤੁਹਾਨੂੰ ਹੋਰ ਦਿਖਾਉਣੀ ਆ ਕੀ ਚੀਜ਼ਾਂ ਆਈਆਂ ਨੇ ਹਨਾ। ਇੱਕ ਆਹ ਮੰਗਾਇਆ ਗਾ ਮਿੰਨੀ ਸਪੀਕਰ, ਇਹਦੇ ਬਾਰੇ ਤੁਹਾਨੂੰ ਪਤਾ ਹੀ ਹੋਊ ਸ਼ਾਇਦ। ਧੰਨਵਾਦ ਜਿਹੜੇ ਵੀਰ ਨੇ ਮੈਨੂੰ ਭੇਜਿਆ ਗਿਫਟ ਹਨਾ। ਆਹ ਮਿੰਨੀ ਸਪੀਕਰ ਆ, ਇਹਦੇ ਨਾਲ ਜਿਵੇਂ ਆਪਾਂ ਗਾਣੇ ਸੁਣਨੇ ਆ ਜਾਂ ਕੋਈ ਸ਼ਬਦ ਸੁਣਨਾ ਹਨਾ, ਬੜੀ ਉੱਚੀ ਆਵਾਜ਼ ਆ, ਜਿਵੇਂ ਸਪੀਕਰ ਵਰਗੀ ਆਵਾਜ਼ ਆਉਂਦੀ ਇਹਦੀ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਆ ਗਿਫਟ, ਇੱਕ ਹੋਰ ਆ, ਇੱਕ ਆਹ ਵਾਲਾ ਗਾ। ਇਹ ਨਾ ਜਿਵੇਂ ਚਕੁੰਡੀ ਵਾਂਗੂ ਲੱਗਦਾ ਹੁੰਦਾ ਗਲੇ ਤੇ, ਕਾਲਰ ਤੇ ਹਨਾ, ਸ਼ਰਟ ਦੇ ਕਾਲਰ ਤੇ। ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ ਇੱਕ ਮਿੰਟ। ਇਸ ਤਰ੍ਹਾਂ ਹੀ ਖੁੱਲ ਜਾਂਦਾ ਇਹ ਇੱਕ ਹੱਥ ਨਾਲ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਣੀ ਇਹ ਵੀ ਕੀ ਆ। ਇਹ ਹਜੇ ਮੈਂ ਸਿੱਖਣਾ ਵੀ ਕਿਵੇਂ ਲੱਗਦਾ ਹਨਾ, ਖੁੱਲਦਾ ਹੀ ਨਹੀਂ ਇਹ, ਇੱਕ ਹੱਥ ਨਾਲ ਔਖਾ, ਇੱਕ ਹੱਥ 'ਚ ਮੇਰੇ ਕੈਮਰਾ ਫੜਿਆ ਹੋਇਆ ਹਨਾ। ਆਹ ਦੇਖੋ, ਆਹ ਵਾਲਾ ਇਹ ਇਹ ਨਾ ਚਕੁੰਡੀ ਹੁੰਦੀ ਇਸ ਤਰ੍ਹਾਂ ਦੀ। ਆਹ ਦੇਖੋ, ਇਹਦੇ ਨਾਲ ਜਿਵੇਂ ਆਪਾਂ ਫੋਨ ਨੂੰ ਦੂਰ ਕਰਕੇ ਵੀਡੀਓ ਬਣਾਉਣੀ ਹੋਵੇ ਬਣ ਜਾਂਦੀ ਆ, ਆਵਾਜ਼ ਪੂਰੀ ਫੁੱਲ ਆਉਂਦੀ ਆ ਦੇਖੋ। ਤੇ ਆਹ ਵਾਲਾ ਫੋਨ ਦੇ ਵਿੱਚ ਪੈਂਦਾ ਇਸ ਤਰ੍ਹਾਂ, ਇੱਥੇ ਨੀਚੇ, ਹਜੇ ਮੈਂ ਸਿੱਖਣਾ ਸਾਰਾ ਕੁਛ, ਇੱਥੇ ਨੀਚੇ ਪੈਂਦਾ ਇੱਕਣ। ਤੇ ਆਹ ਹੁੰਦਾ ਇਹ ਜਿਵੇਂ ਚਿੱਪ ਪਾਉਣੀ ਹੋਵੇ ਹਨਾ, ਚਿੱਪ ਜਿਵੇਂ ਪਾਉਂਦੇ ਆ ਹਨਾ। ਤੇ ਇੱਕ ਚੀਜ਼ ਇਹਦੇ ਵਿੱਚ ਹੋਰ ਸੀਗੀ, ਉਹ ਮੈਂ ਦੇਖਦੀ ਕਿੱਥੇ ਆ। ਆਹ ਦੇ ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣੀ ਆ ਹੋਰ ਕੀ ਆ ਇਹਦੇ 'ਚ। ਆਹ ਦੇਖੋ, ਆਹ ਡੱਬੀ ਇੱਥੇ ਪਾਈ ਹੋਈ ਸੀ ਨਾ, ਇਹ ਤੁਹਾਨੂੰ ਦਿਖਾਉਣੀ ਆ ਕੀ ਆ ਇਹਦੇ 'ਚ। ਹਾਂ, ਆਹ ਦੇਖੋ, ਇਹ ਚਾਰਜਰ ਆ ਇਹਦਾ ਮੈਨੂੰ ਲੱਗਦਾ। ਹਾਂ, ਆਹ ਜਿਵੇਂ ਫੋਨ ਦਾ ਹੁੰਦਾ ਨਾ ਚਾਰਜਰ, ਉਵੇਂ ਹੀ ਆ।
ਦੇਖ, ਹਾਂ, ਇੱਥੇ ਲੱਗਦਾ ਚਾਰਜਰ, ਆਹ ਦੀ ਚਾਰਜਰ ਇੱਥੋਂ ਲੱਗਦਾ ਇਹ। ਦੇਖ ਲਓ ਹਨਾ, ਸਾਇੰਸ ਦੀ ਕਿੰਨੀ ਤਰੱਕੀ ਆ, ਨਵੀਂ ਨਵੀਆਂ ਆਈਟਮਾਂ ਨੇ। ਤੇ ਟਰਾਈਪੋਡ ਮੇਰੇ ਕੋਲ ਹੈਗਾ ਪਹਿਲਾਂ ਹੀ। ਤੇ ਆ ਮੈਂ ਤੁਹਾਨੂੰ ਚਲ ਤੁਹਾਨੂੰ ਵੀ ਦਿਖਾ ਦਾਂ, ਆਹ ਚਾਰਜਰ ਆ, ਇਹ ਬੰਨਿਆ ਹੋਇਆ, ਇਹਨੂੰ ਖੋਲ ਦਿੰਨੇ ਆ, ਬਸ ਆਪਾਂ ਚਾਰਜਰ ਲਾ ਦਾਂਗੇ। ਤੇ ਮੈਂ ਕਿਹਾ ਬਹੁਤ ਹੀ ਵਧੀਆ ਚੀਜ਼ ਆ ਇਹ। ਤੇ ਆ ਜਿਵੇਂ ਚਿੱਪ ਪਾਉਣੀ ਹੁੰਦੀ ਹੈ ਵਿੱਚ ਹਨਾ, ਉਹ ਵਾਲੀ ਆ ਇਹ। ਤੇ ਆਹ ਵਾਲਾ ਇੱਥੇ ਪੈਂਦਾ ਇਸ ਤਰ੍ਹਾਂ। ਤੇ ਇਹ ਹਜੇ ਸਿੱਖਣਾ ਮੈਂ ਸਾਰਾ ਕੁਝ ਵੀ ਕਿਵੇਂ ਚੱਲੂਗਾ ਹਨਾ। ਤੇ ਵੀਡੀਓ ਤੇ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਸਬਸਕ੍ਰਾਈਬ ਕਰ ਦਿਓ। ਮੈਂ ਬਸ ਤੁਹਾਨੂੰ ਆਹੀ ਦਿਖਾਉਣਾ ਸੀਗਾ, ਮੇਰਾ ਗਿਫਟ ਆਇਆ ਹਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣੀ ਆ ਹਨਾ, ਜਿਹੜੀਆਂ ਵੀ ਨਵੀਆਂ ਲਿਆਉਂਦੇ ਜਾਂ ਕੋਈ ਗਿਫਟ ਆਉਂਦੇ ਨੇ। ਤੁਸੀਂ ਸਾਰੇ, ਮੈਂ ਤੁਹਾਨੂੰ ਆਪਦੇ ਫਰੈਂਡ ਮੰਨਦੀ ਹਾਂ ਸਾਰਿਆਂ ਨੂੰ। ਤੇ ਓਕੇ ਜੀ, thanks for watching, bye bye. ਤੇ ਹੁਣ ਇਹ ਮੈਨੂੰ ਫੋਨ ਦਾ ਬਹੁਤ ਆਸਰਾ ਹੋ ਗਿਆ, ਜਿਵੇਂ ਹੁਣ ਇਹ ਫੋਨ ਤੇ ਮੇਰਾ ਇੱਕ ਚੈਨਲ ਬਣਾਇਆ ਨਾ ਗੁਰਬਾਣੀ ਦਾ, ਇਹਦੇ ਤੇ ਮੈਂ ਪਾਠ ਡਾਊਨਲੋਡ ਕਰਿਆ ਗਾ ਗੁਰੂ ਗ੍ਰੰਥ ਸਾਹਿਬ ਵਾਲਾ, ਤੁਹਾਨੂੰ ਮੈਂ ਦਿਖਾਉਣੀ ਆ। ਆਹ ਦੇਖੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਹ ਵਾਲਾ ਪਾਠ ਡਾਊਨਲੋਡ ਕਰਿਆ ਹੋਇਆ। ਦੇਖੋ, ਇਹ ਤੇ ਮੈਂ ਪਾਠ ਚਲਾ ਲਿਆ ਕਰਨਾ ਇਸ ਤਰ੍ਹਾਂ, ਤੇ ਤੇ ਦੂਸਰੇ ਫੋਨ ਤੋਂ ਮੈਂ ਰਿਕਾਰਡਿੰਗ ਕਰ ਲਿਆ ਕਰਨੀ ਹੈ ਇਸ ਤਰ੍ਹਾਂ। ਪਹਿਲਾਂ ਮੇਰੇ ਕੋਲ ਇੱਕ ਫੋਨ ਸੀ, ਮੈਨੂੰ ਬਹੁਤ ਔਖਾ ਸੀਗਾ ਹਨਾ। ਆਹ ਦੇਖੋ, ਇਹ ਮੈਂ ਬਾਹਰੇ ਧੁੱਪੇ 'ਚ ਬੈਠੀ ਹਾਂ, ਵੀਡੀਓ ਬਣਾਉਣੀ ਆ, ਤਾਂ ਨਹੀਂ ਥੋੜ੍ਹਾ ਜਿਹਾ ਕਲੀਅਰ ਆ ਰਿਹਾ। ਇਹ ਐਡ ਆ ਰਹੀ ਹੈ ਵਿੱਚ ਇਹਦੇ, ਐਡ ਆਉਂਦੀ ਇਹਦੇ 'ਚ ਹੀ। ਓਕੇ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਓਕੇ ਜੀ, ਬਾਏ ਬਾਏ।